ਜੀ ਬੰਡਾਲਾ ਸਾਹਿਬ, ਅੱਜ ਇੱਥੇ ਪੁੱਜੇ, ਕੀ ਮਕਸਦ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 7 ਦਸੰਬਰ ਨੂੰ ਮਹਾ ਪੰਚਾਇਤ ਬੁਲਾਈ ਗਈ ਹੈ। ਕਿਸਾਨ ਮੋਰਚਾ ਸੰਘਰਸ਼ ਗੈਰ ਰਾਜਨੀਤਿਕ, ਡੱਲੇਵਾਲ ਸਾਹਿਬ ਦੀ ਅਗਵਾਈ ਵਿੱਚ ਭਾਈ ਜਗਜੀਤ ਸਿੰਘ ਜੀ ਕਿਸਾਨ ਆਗੂ ਤੇ ਮੇਰੇ ਨਾਲ ਖੜੇ ਨੇ ਬਲਦੇਵ ਸਿੰਘ ਸਿਰਸਾ ਜੀ ਤੇ ਭਾਈ ਸਲਵਿੰਦਰ ਸਿੰਘ ਜੀ। ਇਹ ਸਾਰਾ ਜਾਇਜ਼ਾ ਲੈ ਰਹੇ ਨੇ ਕਿ ਇੱਥੇ ਪੰਡਾਲ ਕਿੱਧਰ ਨੂੰ ਲੱਗੂਗਾ, ਸੰਗਤਾਂ ਦੀ ਸਹੂਲਤ ਕੀ ਹੋਊਗੀ, ਆਵਾਜਾਈ ਦੇ ਸਾਧਨ ਕੀ ਹੋਣਗੇ, ਉਹਨਾਂ ਦੇ ਲੰਗਰ ਪਾਣੀ ਦੇ ਪ੍ਰਬੰਧ ਕੀ ਹੋਣਗੇ, ਸਾਡੀ ਸਟੇਜ ਕਿੱਦਾਂ ਦੀ ਹੋਊਗੀ ਤੇ ਕਿੱਦਾਂ ਦੇ ਸਾਡੇ ਸਿਸਟਮ ਹੋਣਗੇ ਜਿਹੜੇ ਲੋਕਾਂ ਦੀ ਆਵਾਜਾਈ ਨੂੰ ਮੁੱਖ ਰੱਖਣ। ਔਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਜਿਹੜੇ ਰਾਹ ਨੇ, ਅਸੀਂ ਉਹ ਵੀ ਨਹੀਂ ਰੋਕਣੇ। ਉਹਨਾਂ ਨੂੰ ਵੀ ਧਿਆਨ 'ਚ ਰੱਖਦੇ ਹੋਏ ਅਸੀਂ ਆਪਣੀ ਆਵਾਜ਼ ਵੀ ਦੇਣੀ ਆ। ਉਹਨਾਂ ਬਾਬਤ ਇਹ ਸਾਰੀ ਜਿਹੜੀ ਤਿਆਰੀ ਆ, ਇਹ 7 ਦਸੰਬਰ ਦੀ ਇਹ ਹੋ ਰਹੀ ਆ ਕਿ ਸਾਰਾ ਕਿਵੇਂ ਪੰਡਾਲ ਲਾਇਆ ਜਾਏ, ਕਿਉਂਕਿ ਸੰਗਤਾਂ ਵਹੀਰਾਂ ਘੱਤ ਕੇ ਇੱਥੇ ਪਹੁੰਚ ਰਹੀਆਂ ਨੇ, ਵੱਡੇ ਪੱਧਰ ਤੇ ਆ ਰਹੀਆਂ ਨੇ ਤੇ ਇੰਨੇ ਵੱਡੇ ਪੱਧਰ ਤੇ ਆਈਆਂ ਸਿੱਖ ਸੰਗਤਾਂ ਨੂੰ ਕਿਸੇ ਕਿਸਮ ਦੀ ਜਿਹੜੀ ਦਿੱਕਤ ਆ, ਉਹ ਨਾ ਆਵੇ। ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਇਨਸਾਫ ਲਈ ਜਿਹੜੇ 5 ਸਾਲ ਤੋਂ ਬੈਠੇ ਹੋਏ ਆ, ਉਹਨੂੰ ਆਰ ਪਾਰ ਉਹਦਾ ਇੱਕ ਪਾਸਾ ਕੀਤਾ ਜਾਏ, ਉਹ ਤਿਆਰੀ।
ਲਗਭਗ ਕਿੰਨੇ ਸਾਲ ਹੋ ਗਏ ਇੱਥੇ ਤੁਹਾਨੂੰ ਲਗਾਏ ਨੂੰ ਮੋਰਚਾ?
5 ਸਾਲ ਹੋ ਗਏ ਜੀ, ਛੇਵੇਂ ਦੀ ਸ਼ੁਰੂਆਤ ਹੋ ਚੁੱਕੀ ਹੈ ਨਵੰਬਰ 'ਚ।
ਤੇ ਕੀ ਗੱਲ, ਕੇਂਦਰ ਸਰਕਾਰ ਹੈ, ਕੋਈ ਕਰਦੀ ਨਹੀਂ, ਹਸਤક્ષੇਪ ਨਹੀਂ ਕਰਦੀ ਇਹ 'ਚ?
ਕੇਂਦਰ ਸਰਕਾਰ, ਕਈ ਵਾਰੀ ਗ੍ਰਹਿ ਮੰਤਰੀ ਇੱਥੇ ਮੱਥਾ ਟੇਕ ਕੇ ਚਲੇ ਗਏ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਸਾਹਿਬ, ਅੱਜ ਤੱਕ ਸਾਨੂੰ ਤੇ ਕਿਤੇ ਸੁਣਿਆ ਨਹੀਂ ਗਿਆ, ਨਾ ਸਾਡੀ ਕਿਸੇ ਨੇ ਆਵਾਜ਼ ਸੁਣੀ। ਤੇ ਅਸੀਂ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਤੱਕ ਲੈਟਰਾਂ ਤੱਕ ਲਿਖੀਆਂ, ਕੋਈ ਜਵਾਬ ਨਹੀਂ। ਉਲਟਾ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਸੀ, ਉਹਨਾਂ ਨੇ ਵੀ ਨਹੀਂ ਕੋਈ ਸੁਣਿਆ। ਇੱਥੋਂ ਤੱਕ ਹਾਈ ਕੋਰਟ ਦੇ ਆਰਡਰਾਂ ਦੀ ਪਰਵਾਹ ਨਹੀਂ ਕੀਤੀ ਗਈ। ਡੀਜੀਪੀ ਸਾਹਿਬ ਵੱਡੇ ਹੋਏ ਹੋਏ ਆ ਤੇ ਪੰਜਾਬ ਸਰਕਾਰ ਵੱਡੀ ਹੋਈ ਆ, ਇੱਥੇ ਹਾਈ ਕੋਰਟ ਨੂੰ ਵੀ ਇਹਨਾਂ ਨੇ ਇੱਕ ਪਾਸੇ ਕਰਤਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਤਿਕਾਰ ਦੀ ਕੋਈ ਪਰਵਾਹ ਨਹੀਂ ਕੀਤੀ। ਮਨੁੱਖੀ ਅਧਿਕਾਰਾਂ ਦੀ, ਜਮਹੂਰੀਅਤ, ਸੰਵਿਧਾਨ, ਕਾਨੂੰਨ, ਇਹ ਕਹਿ ਲਈਏ ਕਿ ਲੱਗਦਾ ਹੈ ਕਿ ਜਾਂ ਤਾਂ ਸਰਕਾਰ ਨਾਂ ਦੀ ਚੀਜ਼ ਕੋਈ ਨਹੀਂ, ਜਾਂ ਹਾਈ ਕੋਰਟ, ਸੁਪਰੀਮ ਕੋਰਟ ਦੀ ਵੈਲਿਊ ਕੋਈ ਨਹੀਂ, ਜਾਂ ਇਹਨਾਂ ਦੀ ਡਿਕਸ਼ਨਰੀ ਦੇ ਵਿੱਚ ਸਿੱਖਾਂ ਦੇ ਗੁਰੂ ਵਾਸਤੇ ਜਾਂ ਸਿੱਖਾਂ ਲਈ ਇਨਸਾਫ ਕੋਈ ਨਹੀਂ।
ਕੀ ਤੁਸੀਂ ਮਿਲੇ ਹੋ ਗ੍ਰਹਿ ਮੰਤਰੀ ਨੂੰ?
ਸਾਨੂੰ ਕਿੱਥੇ ਮਿਲਣ ਦਿੰਦੇ ਆ ਜੀ? ਸਾਨੂੰ ਮੌਕਾ ਦੇਣਗੇ ਮਿਲਣ ਦਾ? ਜੇ ਸਾਨੂੰ ਨਹੀਂ ਮਿਲਣ ਦਿੰਦੇ ਤੇ ਆਮ ਬੰਦੇ ਦੀ ਕੀ ਇੱਥੇ ਹਾਲਾਤ ਹੋਣਗੇ, ਇਹ ਤੁਸੀਂ ਦੇਖ ਸਕਦੇ ਹੋ।
ਤੇ ਕੀ ਆਪਣਾ ਵਕਫ ਲੈ ਕੇ ਤੁਸੀਂ ਮਿਲੇ ਕਿ ਵੀ ਕੋਸ਼ਿਸ਼ ਕੀਤੀ, ਮਿਲਣ ਦੀ ਕੋਸ਼ਿਸ਼ ਕੀਤੀ ਹੈ?
ਨਹੀਂ, ਅਸੀਂ ਕਈ ਵਾਰ ਚਿੱਠੀਆਂ ਲਿਖੀਆਂ ਹੀ, ਮਿਲਣ ਦੀ ਕੋਸ਼ਿਸ਼ ਜਿਹੜੀ ਤੁਸੀਂ ਕਹਿੰਦੇ ਹੋ, ਬਹੁਤ ਵਾਰ ਚਿੱਠੀਆਂ ਲਿਖੀਆਂ, ਮਿਲਣ ਦੀ ਕੋਸ਼ਿਸ਼ ਕੀਤੀ। ਮੁੱਖ ਮੰਤਰੀ ਸਾਹਿਬ ਨੂੰ ਮਿਲਣ ਲਈ 7 ਦਿਨ ਉਹਦੇ ਬੂਹੇ ਦੇ ਘਰ ਦੇ ਬਾਹਰ ਬਹਿ ਕੇ।